ਪਹਿਲਾਂ ਤੇਰੇ ਪਿਓ ਨੇ ਮੈਨੂੰ ਘਰੋਂ ਕੱਢਤਾ ਤੇ ਹੁਣ ਤੂੰ ਧੱਕੇ ਦੇਣ ਲੱਗ ਗਈ।
ਭਾਬੀ, ਧੱਕਾ ਕਦੋਂ ਦਿੱਤਾ? ਗਲਤੀ ਤੋਂ ਵਿੱਚ ਵੱਜ ਗਈ।
ਚੁੱਪ ਕਰ ਜਾਗਾ, ਠੀਕ ਆ? ਜ਼ਿਆਦਾ ਜ਼ਬਾਨ ਜੀ ਨਾ ਲੜਾਇਆ ਕਰ। ਨਾਲੇ ਹੁਣ ਉਹਨੂੰ ਕਹਿ ਦੇ ਬਣਾਉਣ ਨੂੰ, ਇੱਥੋਂ ਨਿਕਲ ਜੂਗਾ, ਇੱਥੇ ਹੀ ਬੈਠ ਗਿਆ ਬਸਾ ਕੇ ਪੱਲੀਆਂ।
ਪਤਾ ਨਹੀਂ ਮੈਂ ਕਿਹੋ ਜਿਹੇ ਮਾੜੇ ਕਰਮ ਕੀਤੇ ਆ। ਜਦੋਂ ਦਾ ਇਸ ਇਨਸਾਨ ਨਾਲ ਵਿਆਹ ਹੋਇਆ ਨਾ ਮੇਰਾ, ਸਾਰਾ ਕੁਝ ਮਾੜਾ ਹੀ ਹੋਈ ਜਾਂਦਾ।
ਧੱਕੇ ਦਾ ਕੀ ਮਤਲਬ ਹੈ?
ਓਏ, ਆ ਕੀ ਕਰਦਾ? ਇਹ ਕੀ ਹੋ ਰਿਹਾ?
ਠੀਕ ਹੈ ਤੂੰ ਸਮਝਾ ਦੇ ਆਪਣੀ ਭੈਣ ਨੂੰ, ਬੋਲਣ ਲੱਗੇ ਦੇਖ ਲਿਆ ਕਰੇ, ਔਕਾਤ ਦੇ ਵਿੱਚ ਰਹਿ, ਨਹੀਂ ਮੈਂ ਭੁੱਲ ਜੂ ਵੀ ਤੂੰ ਮੇਰੇ ਘਰ ਵਾਲੀ ਹੈ।
ਫਿਰ ਤੂੰ ਕੀ ਕਰੇਂਗਾ? ਮਾੜਾ ਮੋਟਾ ਤਾਂ ਸੋਚ ਲੈ ਵੀ ਮੈਂ ਤੇਰੇ ਸਾਹਮਣੇ ਖੜਾ, ਇਹਦਾ ਭਾਈ ਲੱਗਦਾ ਮੈਂ
ਫਿਰ ਸਾਹਮਣੇ ਖੜਾ ਤੂੰ ਉਹਨੂੰ ਕਿਉਂ ਨਹੀਂ ਰੋਕ ਰਿਹਾ? ਉਹਨੂੰ ਬੋਲਣ ਦੀ ਤਮੀਜ਼ ਦੇ।
ਮੇਰੇ ਲੜੋ ਨਾ।
ਮੈਨੂੰ ਕਹਿਣ ਤੋਂ ਪਹਿਲਾਂ
ਮੈਂ ਜੋ ਦੇਖਿਆ ਪਹਿਲੇ ਮੈਂ ਉਹਦੇ ਵਾਸਤੇ ਟੋਕ ਰਿਹਾ।
ਇੱਥੇ ਖੜੇ ਕੀ ਕਰਦੇ ਹੋ ਬਾਹਰ?
ਦੱਸ, ਬੇਇੱਜ਼ਤੀ ਕਰਵਾਉਣੀ ਹੈ ਮੇਰੀ ਹੋਰ?
ਬੇਇੱਜ਼ਤੀ ਤਾਂ ਤੁਸੀਂ ਕਰਾ ਰੱਖੀ ਹੈ ਮੇਰੀ, ਨੱਕ 'ਚ ਦਮ ਕਰ ਰੱਖਿਆ ਹੈਗਾ।
ਉਹ ਤੇਰੀ ਮੈਂ ਕੀ ਕਰਵਾ ਰਹੀ ਹੈ ਕਿ ਮੇਰੀ ਤੈਂ ਕਰਵਾਈ ਹੈ? ਕਿਵੇਂ ਬੋਲਦਾ ਸੀ ਤੇਰਾ ਭਾਈ? ਵੱਡੇ ਬੈਲੀ ਨੂੰ ਕੱਢ ਬਾਹਰ, ਉਹਨੂੰ ਦੱਸਾਂ ਮੈਂ।
ਪਹਿਲਾਂ ਹੀ ਗੱਲ ਸੁਣ ਲਓ, ਬਾਹਰ ਖੜੇ ਆਂਗੇ ਆਪਾਂ, ਲੋਕਾਂ ਨੂੰ ਤਮਾਸ਼ਾ ਨਾ ਦਿਖਾਓ, ਠੀਕ ਹੈ? ਹੌਲੀ ਗੱਲ ਕਰ ਲਓ।
ਲੋਕਾਂ ਨੂੰ ਤਮਾਸ਼ਾ ਤਾਂ ਦਿਖਣੇ ਲੱਗ ਰਿਹਾ ਤੇ ਅੱਗੇ ਹੋਰ ਵੀ ਦਿਖੂਗਾ।
ਨਾਲੇ ਮੇਰੇ ਭਰਾ ਨੇ ਜੋ ਬੋਲਿਆ ਨਾ ਸਹੀ ਸੀ। ਕੋਈ ਵੀ ਆਪਦੀ ਭੈਣ ਨੂੰ ਐ ਜਰਦਾ ਨਹੀਂ ਹੁੰਦਾ ਜਿਵੇਂ ਤੁਸੀਂ ਮੈਨੂੰ ਕੁੱਟੀ ਜਾਂਦੇ ਸੀਗੇ।
ਹੂੰ, ਜੇ ਭਰਾ ਨਹੀਂ ਜਰਦਾ, ਜਰਦਾ ਮੈਂ ਵੀ ਨਹੀਂ ਫਿਰ। ਜਿਹੜੇ ਹਿਸਾਬ ਨਾਲ ਮੇਰੇ ਕਨੀ ਉਹ ਹੱਥ ਪਾਉਣ ਨੂੰ ਆਉਂਦਾ ਸੀ ਨਾ, ਉਹਨੂੰ ਪਤਾ ਨਹੀਂ ਵੀ ਪ੍ਰਾਹੁਣਾ ਕੀ ਹੁੰਦਾ, ਪਰ ਹੁਣ ਦੱਸੂ ਉਹਨੂੰ ਮੈਂ।
ਗੁੰਡਾ ਬਣ ਜਾ, ਲੋਕਾਂ ਦੀ ਸਪਾਰੀਆਂ ਲੈਣ ਲੱਗ ਜਾ।
ਕੋਈ ਨਹੀਂ, ਸਪਾਰੀਆਂ ਵੀ ਲੈਣ ਲੱਗ ਜੂ, ਉਹ ਵੀ ਟਾਈਮ ਨੇੜੇ ਹੀ ਹੈ। ਨਾਲੇ ਪਹਿਲੀ ਸਪਾਰੀ ਤੇਰੇ ਭਾਈ ਤੇ ਤੇਰੇ ਬਾਪ ਦੀ ਲਊ ਮੈਂ।
ਮੇਰੀ ਗੱਲ ਸੁਣ ਲਓ, ਮੇਰੇ ਨਾਲ ਕੁੱਟਮਾਰ ਕਰਦੇ ਸੀ ਨਾ, ਮੈਂ ਸਭ ਬਰਦਾਸ਼ਤ ਕਰ ਲਿਆ, ਪਰ ਹੁਣ ਮੇਰੇ ਪਿਓ ਤੇ ਮੇਰੇ ਵੀਰੇ ਤੇ ਜਾਣ ਦੀ ਕੋਈ ਲੋੜ ਨਹੀਂ ਹੈਗੀ। ਜਿੱਥੇ ਹੋ ਨਾ ਉੱਥੇ ਰੁਕ ਜਾਓ।
ਕੋਈ ਨਹੀਂ, ਟਾਈਮ ਆਉਣ ਦੇ, ਦੱਸ ਦੂੰਗਾ। ਨਾਲੇ ਪਰ ਮੈਂ ਤੈਨੂੰ ਇੱਕ ਗੱਲ ਕਹਿਣਾ, ਜਿੰਨੀ ਤੂੰ ਹਮਾਇਤ ਜੀ ਆਪਦੇ ਬਾਪ ਦੀ ਤੇ ਆਪਦੇ ਭਰਾ ਦੀ ਕਰਦੀ ਹੈ ਨਾ, ਇੰਨੀ ਹਮਾਇਤ ਮੇਰੀ ਕਰੀ ਹੁੰਦੀ, ਹੁਣ ਨੂੰ ਸਾਰਾ ਕੁਝ ਤੇਰੇ ਹੱਥ 'ਚ ਹੁੰਦਾ।
ਕਿਉਂ ਕਰਾਂ ਨਾ ਹਿਮਾਇਤ? ਇੰਨੇ ਸਾਲ ਅਗਲਿਆਂ ਨੇ ਪਾਲਿਆ ਮੈਨੂੰ, ਤੁਸੀਂ ਕੀ ਦਿੱਤਾ ਮੈਨੂੰ? ਸਿਰਫ ਧੱਕੇ।
ਅੱਛਾ ਠੀਕ ਹੈ, ਤੈਨੂੰ ਇੱਥੇ ਜਦੋਂ ਮੈਂ ਜ਼ਮੀਨਾਂ ਜਾਇਦਾਦਾਂ ਦੀ ਵਾਰਸ ਬਣਾਉ ਨਾ, ਉਹ ਮਹੀ ਆ, ਨਹੀਂ ਤੈਨੂੰ ਦੁੱਕੀ ਨਹੀਂ ਮਿਲਣੀ ਇੱਥੋਂ ਦੁੱਕੀ। ਜਾਣਦਾ ਚੰਗੀ ਤਰ੍ਹਾਂ ਤੇਰੇ ਭਰਾ ਨੂੰ।
ਮੈਨੂੰ ਚਾਹੀਦੀ ਵੀ ਨਹੀਂ ਦੁੱਕੀ, ਠੀਕ ਹੈ? ਤੇ ਆਪਦੇ ਦਿਮਾਗ ਤੋਂ ਨਾ ਇਹ ਖਿਆਲ ਕੱਢ ਦੋ ਕਿ ਇੱਥੇ ਕੋਈ ਵੀ ਹਿੱਸਾ ਤੁਹਾਨੂੰ ਹੋਊਗਾ, ਮਿਲੂਗਾ।
ਤੈਨੂੰ ਨਹੀਂ ਚਾਹੀਦੀ। ਓਏ ਤੈਨੂੰ ਨਹੀਂ ਚਾਹੀਦੀ ਦੁੱਕੀ, ਪਰ ਮੈਨੂੰ ਹਿੱਸਾ ਚਾਹੀਦਾ ਤੇ ਉਹ ਹਿੱਸਾ ਮੈਨੂੰ ਲੈ ਕੇ ਦੇਂਗੀ ਤੂੰ।
ਕੋਈ ਹਿੱਸਾ ਨਹੀਂ ਲੈ ਰਹੀ ਮੈਂ। ਅੱਜ ਮੁੜਦੇ ਹੋ, ਅੱਜ ਵਗ ਜਾਓ ਘਰੇ, ਮੈਨੂੰ ਵੀ ਲੋੜ ਨਹੀਂ।
ਅੱਛਾ ਚੱਲ ਠੀਕ ਹੈ, ਹੁਣ ਮੈਂ ਜਾਨਾ ਤੇ ਤੈਨੂੰ ਮੈਂ ਦੱਸੂ ਟਾਈਮ ਆਉਣ ਤੇ ਵੀ ਬਣਦਾ ਕੀ ਹੈ।
ਜੋ ਹੁੰਦਾ ਨਾ ਤੁਹਾਡੇ ਤੋਂ ਕਰ ਲਓ, ਮੈਂ ਵੀ ਆਪਦੀ ਗੱਲ ਤੇ ਹੀ ਆ। ਕੋਈ ਹਿੱਸਾ ਨਹੀਂ ਮਿਲਦਾ ਤੁਹਾਨੂੰ ਹੁਣ।
ਪਰ ਜੇ ਮੈਂ ਇੱਥੋਂ ਵਗ ਗਿਆ ਫੇਰ ਤਾਂ ਕਹਾਣੀ ਹੀ ਉਲਟ ਹੋ ਜੂ। ਨਾਲੇ ਇਹ ਤਾਂ ਸਾਰੇ ਚਾਹੁੰਦੇ ਨੇ ਵੀ ਮੈਂ ਇੱਥੋਂ ਜਾਵਾਂ। ਨਾ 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 ਬਿੱਲਿਆ, ਇਹ ਗਲਤੀ ਨਹੀਂ ਕਰਨੀ, ਕੰਮ ਕੁਛ ਹੋਰ ਕਰਨਾ ਪਊ। ਪਹਿਲਾਂ ਤਾਂ ਬੁੜੇ ਦਾ ਘੋਗਾ ਚਿੱਤ ਕਰਦਾ ਅੱਜ ਇਹ।
ਲੈ ਚੱਲੀ ਕੀ ਜਾਂਦਾ ਇਸ ਘਰ ਦੇ ਵਿੱਚ? ਨਾ ਹੀਰ ਦਿੰਦੀ ਹੈ ਤੇ ਨਾ ਅਭੀ ਦਿਖਦਾ ਗਾ। ਪਹਿਲਾਂ ਅਭੀ ਵੀ ਮੰਮੀ ਨਾਲ ਬਹੁਤ ਕੁਝ ਬੋਲ ਕੇ ਗਿਆ ਗਾ। ਜੇ ਮੈਂ ਪੁੱਛਦੀ ਹਾਂ ਭਾਈ ਤਾਂ ਕਹਿਣਗੇ ਸਾਡੇ ਟੱਬਰ 'ਚ ਨਾ ਬੋਲ ਤੂੰ। ਨਾ ਇਹਨਾਂ ਦਾ ਬਾਪੂ ਦਿਖਦਾ ਵੀ ਉਹ ਕਿੱਥੇ ਹੈਗਾ, ਨਹੀਂ ਉਹ ਤਾਂ ਦੂਰੋਂ ਹੀ ਲਲਕਾਰਾ ਮਾਰ ਦਿੰਦਾ ਗਾ। ਪਤਾ ਨਹੀਂ ਕੀ ਚੱਲਦਾ ਕੀ ਨਹੀਂ। ਖੈਰ ਪਤਾ ਤਾਂ ਕਰਨਾ ਹੀ ਪਊਗਾ, ਕਿਉਂ ਮੈਂ ਵੀ ਤਾਂ ਇਸ ਘਰ ਦੀ ਮੈਂਬਰ ਹਾਂ। ਚੱਲ ਦੇਖਦੀ ਆਂਗੀ। ਮੰਮੀ ਚੱਲ ਮੈਂ ਵੀ ਬਾਹਰ ਨਹੀਂ ਆਉਂਦੀ ਸੀਗੀ। ਤੇ ਸੱਚ ਮੈਂ ਤਾਂ ਐਂ ਪੁੱਛਦੀ ਸੀ, ਜੱਸੀ ਕਿੱਥੇ ਹੈਗੀ?
ਘਰੇ ਹੈ ਜੱਸੀ।
ਦਿਖ ਨਹੀਂ ਰਹੀ ਮੈਂ ਕਿਹਾ ਕਿਸੇ ਵੀ ਪਾਸੇ। ਖੈਰ ਸੁੱਖ ਹੈ?
ਕਿਉਂ, ਖੈਰ ਸੁੱਖ ਨੂੰ ਹੋਇਆ ਕੀ ਹੈ? ਤੂੰ ਕਿਉਂ ਪੁੱਛਦੀ ਹੈ?
ਉਹ ਤਾਂ ਮੈਂ ਤਾਂ ਪੁੱਛਦੀ ਤੀ, ਤੁਹਾਡੀ ਤੇ ਅਵੀ ਦੀ ਬਹੁਤ ਗੱਲ ਹੀ ਚੱਲ ਰਹੀ ਸੀਗੀ। ਅ, ਕੋਈ ਗੁੱਸਾ ਗਿਲਾ ਜਾਂ ਕਿਵੇਂ, ਕੋਈ ਦਿੱਕਤ ਤਾਂ ਨਹੀਂ ਹੈਗੀ?
ਜੇ ਦਿੱਕਤ ਹੋਊਗੀ ਵੀ ਫਿਰ ਤੈਨੂੰ ਤਾਂ ਕੋਈ ਮਤਲਬ ਨਹੀਂ, ਸਾਡੇ ਘਰ ਦੀ ਗੱਲ ਹੈ। ਅਭੀ ਮੇਰਾ ਪੁੱਤ ਹੈ, ਮੈਂ ਉਹਦੀ ਮਾਂ ਸੀ, ਆਪਦਾ ਮਸਲਾ ਜੇ ਹੋਊਗਾ ਸੁਲਝਾ ਲਾਂਗੇ, ਪਰ ਐਸੀ ਗੱਲ ਵੀ ਨਹੀਂ ਕੋਈ।
ਲੈ ਮਾਂ, ਤੁਹਾਡੇ ਘਰ ਦੇ ਵਿੱਚ ਤਾਂ ਹੁਣ ਮੈਂ ਵੀ ਆਉਣੀ ਹੈਗੀ, ਆਖਰ ਨੂੰ ਤਾਂ ਘਰ ਹੀ ਮੇਰਾ ਵੀ ਹੈਗਾ, ਤੁਹਾਡਾ ਕੱਲਿਆਂ ਦਾ ਥੋੜੂ ਆ ਹੋਣਾ।
ਅੱਛਾ, ਤੇਰਾ ਵੀ ਘਰ ਹੈ? ਹੈਂ, ਭੁਲੇਖਾ ਨਾ ਪਾਲ ਲਈ ਹਲੇ, ਤੂੰ ਮੰਗੀ ਹੋਈ ਐ, ਵਿਆਹੀ ਨਹੀਂ। ਜਿੱਦੇ ਵਿਆਹ ਕੇ ਇਸ ਘਰ ਚ ਆਵੇਂਗੀ ਨਾ, ਉਹਦੇ ਹੱਕ ਜਤਾਈ।
ਓਹੋ ਕੋਈ ਨਾ ਮਾਂ, ਤੂੰ ਤਾਂ ਉਹੀ ਗੁੱਸਾ ਕਰੀ ਜਾਂਦਾ। ਨਾਲੇ ਮੈਂ ਇੱਥੇ ਕਿੰਨੇ ਕੁ ਦਿਨ ਹੁਣ ਮੰਗੀ ਰਹੂੰਗੀ? ਆਖਰ ਨੂੰ ਮਹੀਨਾ ਡੇਢ ਮਹੀਨੇ ਦੇ ਵਿੱਚ ਵਿਆਹ ਹੋ ਜਾਣਾ। ਚਲ ਮਹੀਨਾ ਡੇਢ ਮਹੀਨਾ ਨਹੀਂ, ਪੰਜ ਸੱਤ ਦਿਨਾਂ 'ਚ ਹੀ ਕਰਵਾ ਲੈਣਾ ਵਿਆਹ ਤਾਂ। ਨਾਲੇ ਤੁਸੀਂ ਮੈਨੂੰ ਐ ਦੱਸੋ, ਸੱਚ ਤੁਹਾਡਾ ਉਹ ਖਾਸ ਜਵਾਈ ਕਿੱਥੇ ਹੈਗਾ? ਉਹ ਵੀ ਨਹੀਂ ਦਿਖਦਾ ਹੈਗਾ।
ਤੈਂ ਲੈਣਾ ਕੀ ਹੈ ਕਿਸੇ ਤੋਂ? ਕੋਈ ਖਾਸ ਜਮਾਈ, ਕੋਈ ਆਮ ਜਮਾਈ, ਕੋਈ ਕਿਤੇ ਰਹੇ। ਤੂੰ ਮੁੰਡੇ ਨਾਲ ਉਰੇ ਆਈ ਐ, ਤੂੰ ਆਪਦੇ ਕਮਰੇ 'ਚ ਬਹਿ ਜਾ, ਤੈਨੂੰ ਰੋਟੀ ਚਾਹ ਪਾਣੀ ਮਿਲ ਜੂ ਸਭ ਕੁਝ, ਠੀਕ ਹੈ?
ਉਹ ਤਾਂ ਠੀਕ ਆ ਮਾਂ,
ਤੂੰ ਸਾਡੇ ਘਰ ਦੇ ਕੰਮ ਦੇ ਵਿੱਚ ਟੰਗਾ ਨਾ ਅੜਾ।
ਉਹ ਤਾਂ ਚੱਲ ਕੋਈ ਨਾ। ਵੈਸੇ ਇੱਕ ਗੱਲ ਹੁੰਦੀ ਆ ਨਾ, ਉਹ ਸਿਆਣੇ ਸੱਚੀ ਕਹਿੰਦੇ ਹੁੰਦੇ ਨੇ, ਭੈਣ ਘਰ ਭਾਈ ਕੁੱਤਾ ਤੇ ਸਹੁਰਿਆਂ ਘਰ ਜਵਾਈ ਕੁੱਤਾ। ਮੈਨੂੰ ਲੱਗਦਾ ਤੁਹਾਡੇ ਜਵਾਈ ਨੂੰ ਸ਼ਰਮ ਹੀ ਨਹੀਂ ਆਉਂਦੀ ਹੈਗੀ, ਇੱਥੇ ਹੀ ਬੈਠਾ ਗਾ। ਜਾਣਾ ਜੂਣ ਦੀ ਸਲਾਹ ਹੈ ਨਹੀਂ ਉਹਦੀ ਕਿ ਇੱਥੇ ਕਿਤੇ ਘਰ ਤਾਂ ਨਹੀਂ ਦੱਬਣਾ?
ਅੱਛਾ, ਤੂੰ ਦੱਸੇਂਗੀ ਵੀ ਕਿਹੜਾ ਕਦੋਂ ਜਾਊਗਾ, ਕਿਹੜੇ ਨੇ ਕਦੋਂ ਰਹਿਣਾ ਹੈ? ਸਾਨੂੰ ਕੋਈ ਮਤਲਬ ਨਹੀਂ ਹੈਗਾ, ਸਮਝ ਗਈ?
ਲੈ
ਆਪਦੇ ਵਿਚਾਰ ਆਪਦੇ ਕੋਲੇ ਰੱਖ।
ਓਹੋ, ਮੇਰੇ ਵਿਚਾਰ ਤਾਂ ਚੱਲ ਮੇਰੇ ਕੋਲ ਨੇ, ਪਰ ਤੁਹਾਡੇ ਵਾਲੇ ਵਿਚਾਰ ਜ਼ਿਆਦਾ ਹੀ ਖਿੰਡੇ ਪਏ ਨੇ। ਮੈਂ ਕਹਿੰਦੀ ਆ
ਕੋਈ ਨਾ ਖਿੰਡੇ ਰਹਿਣ ਦੇ ਫਿਰ, ਤੈਨੂੰ ਤਾਂ ਇਕੱਠੇ ਕਰਨ ਨੂੰ ਕਿਸੇ ਨੇ ਕਿਹਾ ਨਹੀਂ। ਅਸੀਂ ਹੈਗੇ ਆ, ਵੱਡੇ ਬੈਠੇ ਆ ਘਰ ਦੇ ਵਿੱਚ, ਆਪਦਾ ਜੇ ਕੋਈ ਮਸਲਾ ਹੋਊ ਆਪਦਾ ਸੁਲਝਾ ਲਾਂਗੇ, ਤੈਨੂੰ ਤਾਂ ਕੁਝ ਨਹੀਂ ਕਹਿੰਦੇ।
ਉਹੀ ਕਹਿੰਦੀ ਆ ਮਾਂ ਵੀ ਚੱਲ ਮੈਂ ਤਾਂ ਨਹੀਂ ਇਕੱਠੇ ਕਰਨੇ, ਘੱਟੋ ਘੱਟ ਤੁਸੀਂ ਤਾਂ ਵਿਚਾਰ ਚੁਗ ਲਓ ਆਪਦੇ, ਇਕੱਠੇ ਕਰ ਲਓ ਨਾ।
ਨਾਲੇ ਐਂ ਵਿਚਾਰ ਤੁਹਾਡੇ ਖਿੰਡੇ ਹੋਏ ਸੋਹਣੇ ਵੀ ਨਹੀਂ ਲੱਗਦੇ। ਜਵਾਈ ਘਰੇ ਬੈਠਾ, ਕੁੜੀ ਭੱਜ ਕੇ ਬਾਗੀ ਹੈ, ਦੁਬਾਰਾ ਫੇਰ ਇੱਥੇ ਮੁੜੀ। ਵੈਸੇ ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਹੈਗੀਆਂ। ਊਂ ਤਾਂ ਜੱਸੀ ਮੈਨੂੰ ਕਹਿੰਦੀ ਆ ਮੇਰੇ ਪਿਓ 'ਚ ਤਾਂ ਬਥੇਰੀ ਅਣਖ ਆ, ਬਥੇਰੀਆਂ ਆ। ਅਣਖ ਕਿੱਥੇ ਗਈ ਜਿੱਦੇ ਤੁਹਾਡੀ ਕੁੜੀ ਨਿਕਲ ਕੇ ਗਈ ਹੈਗੀ ਹੈ? ਮੈਂ ਕਹਿੰਦੀ ਹਾਂ ਬਾਪੂ ਨੂੰ ਤਾਂ ਉਦਾਂ ਹੀ ਮਰ ਜਾਣਾ ਚਾਹੀਦਾ ਸੀਗਾ ਵੀ ਹਾਂ ਭਾਈ ਸਾਡੇ ਤਾਂ ਧੀ ਘਰ ਦੀ ਇੱਜ਼ਤ ਉਹ ਨਿਕਲ ਗਈ।
ਚੁੱਪ ਕਰ ਜਾ, ਐਦੂ ਗਾਹਾਂ ਨਾ ਬੋਲੀ, ਲੜੀ ਬਾਹਰ ਬੋਲੀ ਜਾ ਰਹੀ ਐ, ਸਾਹ ਵੀ ਨਹੀਂ ਲੈਂਦੀ। ਕਿੰਨਾ ਕੁ ਕੋਰਸ ਕਰਕੇ ਆਈ ਐ ਇੰਨਾ ਬੋਲਣ ਦਾ?
ਹਮ, ਲੈ
ਚੱਲ ਮੰਨ ਲਈ ਪਿਓ ਦੀ ਅਣਖ ਤਾਂ ਹਲੇ ਤਾਂ ਦੇਖੀ ਨਹੀਂ, ਜਦੋਂ ਪਿਓ ਦੀ ਅਣਖ ਜਾਗ ਗਈ ਨਾ ਉਦੋਂ ਤਾਂ ਤੈਨੂੰ ਖੁਦ ਹੀ ਪਤਾ ਲੱਗ ਜੂ ਵੀ ਅਣਖ ਚੀਜ਼ ਕੀ ਹੁੰਦੀ ਐ। ਮੇਰੀ ਧੀ ਤੇਰੇ ਵਾਂਗੂ ਮੰਗਣੀ ਕਰਾ ਕੇ ਵੀ ਨਹੀਂ ਬੈਠੀ ਫੇਰ।
ਓਹੋ, ਫਿਰ ਮੇਰੇ ਪਿਓ ਵਾਂਗ, ਮਤਲਬ ਜੱਸੀ ਵਾਂਗੂ ਮੈਂ ਨਿਕਲ ਕੇ ਤਾਂ ਨਹੀਂ ਆਈ, ਪਿਓ ਦੀ ਤਾਂ ਨਹੀਂ ਇੱਜ਼ਤ ਰੋਲੀ ਹੈਗੀ।
ਇਹ 'ਚ ਕੋਈ ਕਸਰ ਵੀ ਨਹੀਂ ਨਿਕਲਣੀ, ਜਦੋਂ ਆਪੇ ਹੀ ਕਰਾ ਲਿਆ।
ਫਿਰ
ਮੇਰੀ ਧੀ ਕਹਿੰਦੀ ਅਸੀਂ ਆਪੇ ਕਰ ਦਿੰਦੇ, ਅਸੀਂ ਆਨੰਦ ਕਰ ਦਿੰਦੇ ਜੇ ਦੱਸ ਦਿੰਦੀ ਕਮਲੀ।
ਫਿਰ ਗੱਲ ਤਾਂ ਉਹੀ ਹੈ ਨਾ, ਤੁਹਾਡੀ ਧੀ ਤੋਂ ਬਸ ਦੱਸਿਆ ਹੀ ਨਹੀਂ ਗਿਆ, ਪਤਾ ਨਹੀਂ ਪਿਓ ਤੋਂ ਡਰਦੀ ਤੀ ਵੀ ਕਿਤੇ ਮਾਰ ਨਾ ਦੇਵੇ। ਆਖਰ ਨੂੰ ਬੈਠੀ ਤਾਂ ਹੁਣ ਵੀ ਇੱਥੇ ਹੀ ਆ, ਫਿਰ ਕੀ ਆ?
ਕੋਈ ਨਾ ਫਿਰ ਕੋਈ ਨਾ, ਜੇ ਤੂੰ ਹੈ ਟੇਢੀ ਚੱਲਦੀ ਹੈ ਨਾ ਤਾਂ ਉਸ ਹਿਸਾਬ ਨਾਲ ਹੀ ਚੱਲੂ। ਹੱਕ ਮੇਰੀ ਧੀ ਦਾ ਵੀ ਬਰੋਬਰ ਹੈ, ਅੱਧ ਦੀ ਮਾਲਕ ਹੈ ਇੱਥੇ, ਸਮਝ ਗਈ?
ਓਹੋ, ਨਿਕਲ ਕੇ ਆਇਆ ਦਾ ਅੱਧ ਹੁੰਦਾ ਮਾਂ, ਮੈਂ ਤਾਂ ਸੁਣਿਆ ਨਹੀਂ ਕਦੇ।
ਹਾਂ, ਮੈਂ ਮੈਨੂੰ ਨਿਕਲ ਗਈ ਦਾ ਨਹੀਂ ਪਤਾ।
ਪਰ
ਇੱਕ ਵਿਆਹ ਹੁੰਦਾ, ਚਾਹੇ ਉਹ ਮਾਂ-ਬਾਪ ਆਪਦੀ ਮਰਜ਼ੀ ਨਾਲ ਕਰਦੇ, ਚਾਹੇ ਉਹ ਧੀ ਪੁੱਤ ਅੱਜ ਕੱਲ ਆਪਦੀ ਮਰਜ਼ੀ ਨਾਲ ਕਰਾ ਲੈਣ, ਸਮਝ ਗਈ? ਮਾਂ ਦੇ ਪੇਟੋਂ ਦੋਨਾਂ ਨੇ ਜਨਮ ਲਿਆ, ਦੋਨਾਂ ਦਾ ਹੱਕ ਹੈ।
ਮਤਲਬ ਇਹ ਹੋ ਗਿਆ ਮਾਂ ਵੀ ਜੇ ਤੁਹਾਡੀ ਧੀ ਨਿਕਲ ਕੇ ਗਈ ਆ ਤਾਂ ਵੀ ਉਹਦਾ ਇੱਥੇ ਓਨਾ ਹੀ ਹੱਕ ਆ।
ਖਬਰਦਾਰ ਹੋ ਜੀ, ਐਦੋਂ ਵੱਧ ਨਾ ਬੋਲੀ, ਬਹੁਤ ਸੁਣ ਲਈ ਤੇਰੀ ਬਕਵਾਸ।
ਚ- ਚੱਲ ਕੋਈ ਨਾ ਮਾਂ, ਮੈਂ ਤਾਂ ਕੀ ਬੋਲਣਾ, ਮੈਂ ਤਾਂ ਵੈਸੇ ਹੀ ਗੱਲਾਂ ਕਰਦੀ ਸੀ, ਤੁਸੀਂ ਤਾਂ ਗੁੱਸਾ ਕਰ ਜਾਂਦੇ ਹੋ ਮੇਰੀਆਂ ਗੱਲਾਂ ਦਾ।
ਮੈਂ ਵੈਸੇ ਹੀ ਗੱਲਾਂ ਕਰਦੀ ਸੀ। ਚੁੱਪ ਕਰਕੇ ਨਾ ਅੰਦਰ ਬਹਿ ਜਾ, ਬਾਹਰ ਨਾ ਆਈ।
ਚੱਲ ਕੋਈ ਨਾ, ਮੈਂ ਤਾਂ ਬੈਠ ਜਾਊ, ਪਰ ਤੁਸੀਂ ਆਪ ਕਿੰਨੇ ਕੁ ਦਿਨ ਅੰਦਰ ਬੈਠੇ ਰਹੋਗੇ? ਵਾਹ ਵੇ ਰੱਬਾ, ਕਮਾਲ ਹੈ, ਹੈਂ। ਆਪਦੀ ਨਿਕਲ ਕੇ ਗਈ ਆ ਤਾਂ ਵੀ ਇੱਜ਼ਤਦਾਰ ਬਣਦੇ ਨੇ, ਜੇ ਮੈਂ ਮੰਗਣੀ ਕਰਾ ਕੇ ਘਰੇ ਬੈਠ ਗਈ ਤਾਂ ਮੈਨੂੰ ਬਦਨਾਮ ਕਰ ਦਿਓ। ਕੋਈ ਨਾ ਮਾਂ, ਸਾਰਾ ਟੱਬਰ ਤੁਹਾਡਾ ਜੇ ਉਂਗਲਾਂ ਤੇ ਨਾ ਨਚਾਏ ਨਾ ਤਾਂ ਮੇਰਾ ਨਾਮ ਵੀ ਪ੍ਰੀਤ ਨਹੀਂ ਹੈਗਾ। ਬੋਲਣ ਨੂੰ ਤਰਸਦੇ ਆ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਬਾਪੂ।
ਕੀ ਕਹਿੰਦੇ ਬਾਪੂ?
ਉਹ ਇਹ ਤਾਂ ਪੁੱਤ ਕੁਛ ਨਹੀਂ, ਇਹ ਤਾਂ ਪਿੰਡੋਂ ਦੀ ਪੁੱਤ ਹਾਕਮ ਸਿਉਂ ਦਾ ਫੋਨ ਸੀਗਾ।
ਕਿਹਦਾ ਫੋਨ ਸੀ? ਅੱਛਾ ਅਮ, ਬਾਪੂ।
ਕੀ ਹੋ ਗਿਆ?
ਬਾਪੂ, ਤੁਹਾਨੂੰ ਪਤਾ ਮੈਂ ਹੀਰ ਨੂੰ ਘੱਟੋ ਘੱਟ ਤਿੰਨ ਚਾਰ ਫੋਨ ਲਾਤੇ ਸਵੇਰ ਦੀ ਨੇ, ਨਾ ਤਾਂ ਉਹਨੇ ਮੇਰੇ ਕਿਸੇ ਫੋਨ ਦਾ ਜਵਾਬ ਦਿੱਤਾ, ਨਾ ਹੀ ਫੋਨ ਚੱਕਿਆ। ਨਹੀਂ ਅੱਗੇ ਤਾਂ ਉਹ ਮੇਰੇ ਦੂਜੇ ਤੀਜੇ ਫੋਨ ਚੱਕ ਲੈਂਦੀ ਹੈ, ਨਹੀਂ ਤਾਂ ਫਿਰ ਬੈਕ ਕਾਲ ਤਾਂ ਕਰਦੀ ਕਰਦੀ ਹੈ, ਪਰ ਅੱਜ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਉਹਨੇ ਮੇਰਾ ਇੱਕ ਵੀ ਫੋਨ ਨਹੀਂ ਚੱਕਿਆ। ਕਿਤੇ ਬਾਪੂ ਜਿਹੜੀ ਗੱਲ ਤੁਸੀਂ ਸੋਚੀ ਜਾਂਦੇ ਸੀ ਉਹੀ ਤਾਂ ਨਹੀਂ ਹੋ ਗਈ?
ਉਹ ਪੁੱਤ ਤੈਨੂੰ ਮੈਂ ਕਿਹਾ ਸੀ ਵੀ ਇਹਨਾਂ ਤੇ ਬੜਾ ਯਕੀਨ ਨਾ ਕਰ, ਹੈਂ ਤੂੰ ਹੀ ਨਹੀਂ ਮੰਨੀ। ਹੈ ਨਹੀਂ ਭਾਈ ਯਕੀਨ ਵਾਲੇ ਇਹ ਬੰਦੇ।
ਬਾਪੂ, ਮੈਂ ਤਾਂ ਆਪ ਤੁਹਾਨੂੰ ਇਹੀ ਗੱਲ ਕਹਿੰਦੀ ਸੀਗੀ, ਇਹ ਤਾਂ ਕਦੇ ਹੋਇਆ ਹੀ ਨਹੀਂ ਵੀ ਉਹਨੇ ਮੇਰੇ ਕਦੇ ਫੋਨ ਨਾ ਚੱਕਿਆ ਹੋਵੇ, ਤੇ ਜੇ ਅੱਜ ਨਹੀਂ ਚੱਕ ਰਹੀ ਤੇ ਕੋਈ ਗੱਲ ਤਾਂ ਨਹੀਂ ਹੋ ਗਈ। ਹੁਣ ਸਾਰੇ ਉਹਦੇ ਵੱਲ ਦੇ ਨੇ, ਪਿਓ ਉਹਦਾ ਮੰਨਿਆ ਬੈਠਾ, ਘਰ ਵਾਲਾ ਉਹ ਉੱਥੇ ਲੈ ਗਈ, ਹੁਣ ਤਾਂ ਉਹਦੇ ਹੱਥ 'ਚ ਬਾਜੀ ਹੈ, ਸ਼ਾਇਦ ਤਾਂ ਹੀ ਤਾਂ ਨਹੀਂ ਉਹਨੇ ਆਪਣਾ ਸਾਥ ਛੱਡਤਾ।
ਉਹ ਪੁੱਤ, ਜਦੋਂ ਚੰਗਾ ਟਾਈਮ ਹੁੰਦਾ ਨਾ ਬੰਦੇ ਦੇ, ਉਦੋਂ ਸਾਰੀਆਂ ਗੱਲਾਂ ਭੁੱਲ ਜਾਂਦਾ।
ਮੈਂ ਤੈਨੂੰ ਕਹਿਣਾ
ਤੂੰ ਕੀ ਕਹਿੰਦਾ ਸੀ ਪੁੱਤ?
ਬਾਪੂ, ਮੈਂ ਉਹਨੂੰ ਕਹਿੰਦਾ ਹੁੰਦਾ ਸੀਗਾ ਵੀ ਹੈ ਨਹੀਂ ਉਹ ਭਰੋਸੇਯੋਗ। ਆ ਬਦਲ ਗਈ ਨਾ, ਦੇਖ ਲੈ, ਉਹ ਆਪਣੇ ਵਾਸਤੇ ਨਹੀਂ ਗਈ ਸੀ।
ਗੱਲਾਂ ਤਾਂ ਉਹ ਐਂ ਕਰਦੀ ਸੀ।
ਉਹ ਆਪਣੇ ਵਾਸਤੇ ਨਹੀਂ ਗਈ ਸੀ, ਆਪਦਾ ਘਰ ਸਾਂਭਣ ਗਈ ਸੀ ਉਹ ਤਾਂ ਜੋੜਨ।
ਫੇਰ ਹੁਣ ਕੀ ਕਰੀਏ? ਜੇ ਉਹਨੇ ਆਪਣਾ ਫੋਨ ਨਾ ਚੱਕਿਆ, ਆਪਾਂ ਨੂੰ ਕੋਈ ਖਬਰ ਨਾ ਦਿੱਤੀ, ਫਿਰ ਆਪਾਂ ਵਕੀਲ ਨੂੰ ਕਿਵੇਂ ਅੱਗੇ ਦੱਸ ਸਕਾਂਗੇ ਵੀ ਕੀ ਕਰਨਾ ਹੈ ਕੀ ਨਾ?
ਉਹ ਕੋਈ ਨਾ ਪੁੱਤ, ਜੇ ਰੱਬ ਇੱਕ ਰਾਹ ਬੰਦ ਕਰਦਾ ਨਾ ਤਾਂ ਦੋ ਰਾਹ ਖੋਲ੍ਹਦਾ ਵੀ ਹੈ। ਤੁਸੀਂ ਫਿਕਰ ਨਾ ਕਰੋ। ਕੀ ਪਤਾ ਭਾਈ ਕੋਈ ਕਿਸੇ ਮੁਸੀਬਤ 'ਚ ਨਾ ਹੋ ਗਈ ਹੋਵੇ, ਜਿਵੇਂ ਤੁਸੀਂ ਕਹਿੰਦੇ ਵੀ ਪਰੌਣੇ ਨੇ ਰੌਲਾ ਰੱਪਾ ਪਾ ਰੱਖਿਆ, ਕਿਤੇ ਉਹਦਾ ਕਰਕੇ ਉੱਧਰ ਉਲਝ ਗਈ ਹੋਵੇ, ਵਿਚਾਰੀ ਨੂੰ ਫੋਨ ਫੋਨ ਚੱਕਣ ਦਾ ਟਾਈਮ ਨਾ ਲੱਗਿਆ ਹੋਵੇ।
ਬਾਪੂ, ਮੈਨੂੰ ਨਹੀਂ ਲੱਗਦਾ, ਇਹ ਤਾਂ ਕਦੇ ਹੋਇਆ ਹੀ ਨਹੀਂ ਵੀ ਉਹਨੇ ਫੋਨ ਨਾ ਚੱਕਿਆ ਹੋਵੇ। ਬੰਦੇ ਨੂੰ ਟਾਈਮ ਨਾ ਲੱਗੇ, ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਬੈਕ ਕਾਲ ਤਾਂ ਕਰ ਹੀ ਸਕਦਾ। ਮੈਨੂੰ ਤਾਂ ਲੱਗਦਾ ਉਹਦੇ ਮਨ 'ਚ ਚੋਰ ਆ ਗਿਆ, ਆਪਦਾ ਉਹਨੇ ਸਾਰਾ ਕੁਝ ਸਹੀ ਕਰ ਲਿਆ। ਰਾਣੋ ਨੂੰ ਕੌਣ ਇਨਸਾਫ ਦਵਾ ਕੇ ਰਾਜੀ ਹੈ? ਉਹੀ ਗੱਲ ਨਾ, ਜਦੋਂ ਉਹ ਜਿਉਂਦੀ ਸੀ ਕਰਦੀ ਤਾਂ ਇਹ ਵੀ ਉਹਦੇ ਨਾਲ ਬਹੁਤ ਸੀਗੀ।
ਉਹ ਪੁੱਤ, ਨਾਲੇ ਮਾਂ ਪਿਓ ਕਿਸੇ ਨੂੰ ਸਿੱਟਿਆ ਨਹੀਂ ਹੋਇਆ। ਕੀ ਪਤਾ ਭਾਈ ਮਨ 'ਚ ਦਇਆ ਆ ਗਈ ਹੋਵੇ ਆਪਦੇ ਮਾਂ ਪਿਓ ਪ੍ਰਤੀ ਤੇ ਉੱਧਰ ਨੂੰ ਭੰਮ ਗਈ ਹੋਵੇ। ਨਾਲੇ ਬੰਦੇ ਦਾ ਭਾਈ ਕੀ ਯਕੀਨ ਆ, ਰੱਬ 'ਤੇ ਤਾਂ ਹਰੇਕ ਯਕੀਨ ਕਰ ਲੈਂਦਾ, ਪਰ ਬੰਦੇ ਦੇ ਭਾਈ ਕੋਈ ਯਕੀਨ ਨਹੀਂ ਹੈਗਾ ਬੰਦੇ ਦਾ ਨਾ।
ਫਿਰ ਹੁਣ ਕਰੀਏ ਕੀ?
ਕਰਨਾ ਕੀ ਆ ਪੁੱਤ, ਹੁਣ ਤਾਂ ਰੱਬ 'ਤੇ ਡੋਰੀਆਂ ਨੇ ਬਸ, ਹੈਂ, ਜਿਵੇਂ ਰੱਬ ਕਰੂਗਾ ਦੇਖਦੇ ਹਾਂ।
ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਬਾਪੂ।
ਕੋਈ ਨਹੀਂ, ਚੰਗਾ ਹੀ ਹੋਊ, ਆਪਣੇ ਨਾਲ ਮਾੜਾ ਨਹੀਂ ਹੁੰਦਾ ਪੁੱਤ। ਹੌਸਲਾ ਰੱਖਿਆ ਕਰੋ, ਮਾੜੀ ਜਿਹੀ ਗੱਲ 'ਤੇ ਐਵੇਂ ਦਿਲ ਨਾ ਸਿੱਟਿਆ ਕਰੋ। ਫਿਰ ਕੀ ਹੋ ਗਿਆ ਜੇ ਨਹੀਂ ਫੋਨ ਚੱਕਿਆ?
ਹੋਰ ਕੀ ਕਰੀਏ ਬਾਪੂ, ਦਿਲ ਨਾਲ ਸਿੱਟੀਏ ਜੇ? ਹੁਣ ਆਪਾਂ ਕਿਹਦੇ ਸਹਾਰੇ ਉਹ ਕਰਾਂਗੇ? ਉਹੀ ਤਾਂ ਆਪਾਂ ਨੂੰ ਭੇਜ ਦਿੰਦੀ ਸੀ ਉਹਨਾਂ ਦਾ।
ਓਏ ਕੋਈ ਨਹੀਂ ਪੁੱਤ, ਤੈਨੂੰ ਕਹੀ ਤਾਂ ਜਾਂਦਾ ਵੀ ਰੱਬ ਨੇ ਇੱਕ ਰਾਹ ਬੰਦ ਕਰਤਾ, ਦੋ ਚਾਰ ਰਾਹ ਹੋਰ ਖੋਲੂਗਾ ਉਹ। ਐਵੇਂ ਫਿਕਰ ਫਾਕਾ ਨਹੀਂ ਕਰਦੇ ਹੁੰਦੇ ਕਿਸੇ ਗੱਲ ਦਾ, ਰੱਬ 'ਤੇ ਭਰੋਸਾ ਰੱਖੋ।
ਛੱਡ ਛੱਡ ਬਾਪੂ ਨੂੰ।
ਲੈ ਛੱਡ ਮੈਨੂੰ, ਕਿਉਂ ਛੱਡ ਓਏ?
ਬਾ- ਬਾਪੂ ਠੀਕ ਆ ਤੂੰ? ਠੀਕ ਆ?
ਓਏ ਕਿਉਂ ਛੱਡ?
ਸ਼ਰਮ ਨਹੀਂ ਆਉਂਦੀ ਤੈਨੂੰ?
ਉਹ ਤਾਂ ਮੈਂ ਤੇਰੀਆਂ ਗੱਲਾਂ ਸੁਣ ਲੀਆਂ ਸੀ ਕਿ ਤੂੰ ਮੇਰੇ ਪਿਓ ਨੂੰ ਮਾਰਨਾ ਚਾਹੁੰਦਾ।
ਆਹੀ ਦਿਨ ਦੇਖਣਾ ਬਾਕੀ ਸੀ ਬਸ, ਮੇਰੇ ਪਿਓ ਦੇ ਗੁਲਾਮੇ ਤੱਕ ਨੂੰ ਆ ਗਿਆ। ਭੋਰਾ ਤਾਂ ਲਿਹਾਜ਼ ਕਰਦਾ, ਸਾਰਾ ਪਰਿਵਾਰ ਖੰਡਾ ਕੇ ਰੱਖਿਆ ਹੋਇਆ।
ਕੀ ਹੋ ਗਿਆ?
ਖੜੇ ਕੀ ਦੇਖਦਾ, ਮੇਰੇ ਸਾਲੇ ਨੂੰ ਪਾ ਲੂੰਗਾ ਮੁੱਦਾ ਇਹਨੂੰ ਹੈ। ਮੈਨੂੰ ਤਾਂ ਉਦੋਂ ਹੀ ਪਤਾ ਸੀ ਜਿੱਥੇ ਇਹ ਮਿੱਠਾ ਮਿੱਠਾ ਬੋਲਦਾ ਸੀ, ਬਾਪੂ ਜੀ ਬਾਪੂ ਜੀ ਕਰਦਾ ਸੀ।
ਇੱਕ ਇੱਕ ਮਿੰਟ ਵੀਰੇ, ਇੱਕ
ਉਹ ਛੱਡ ਮੈਨੂੰ।
ਸਾਲਿਆ ਕਿਉਂ ਛੱਡੋ?
ਵੀਰੇ ਇੱਕ ਮਿੰਟ ਬਾਪੂ, ਇੱਕ ਮਿੰਟ ਛੱਡੀ ਇਹਨੂੰ, ਇੱਕ ਮਿੰਟ ਛੱਡੀ, ਮੈਨੂੰ ਜਵਾਬ ਦੀ, ਕੀ ਲੋੜ ਪਈ ਸੀ ਇਹ ਸਭ ਕਰਨ ਦੀ?
ਬਾਪੂ ਖੜ ਜਾ, ਖੜ ਜਾ, ਇਹਦੀ ਸੁਣ ਲੈ, ਸੁਣ ਲੈ। ਹਾਂ
ਜ਼ਮੀਨ ਚਾਹੀਦੀ ਬਸ, ਇੰਨਾ ਕੀ ਤੇਰਾ ਜ਼ਮੀਰ ਵਿੱਚ ਗਿਆ ਸੀ?
ਚਾਹੀਦੀ ਹੈ ਜ਼ਮੀਨ ਮੈਨੂੰ, ਤੇ ਘਰ ਦੇ ਵਿੱਚੋਂ ਵੀ ਅੱਧ ਚਾਹੀਦਾ ਹੈ।
ਜਿਹੜੇ ਬੰਦੇ ਨੂੰ ਮਾਰਨ ਲੱਗਿਆ ਹੋਇਆ ਨਾ, ਬਾਈ ਸਾਲ ਜੰਮ ਪਲ ਕੇ ਉਹਨੇ ਮੈਨੂੰ ਵੱਡਾ ਕੀਤਾ।
ਉਹ ਤੈਨੂੰ ਕੀਤਾ ਹੋਣਾ ਵੱਡਾ, ਮੈਨੂੰ ਨਹੀਂ। ਠੀਕ ਹੈ ਨਾ? ਜੇ ਮੇਰੇ ਨਾਲ ਜ਼ਿੰਦਗੀ ਜਿਉਣੀ ਹੈ ਤਾਂ ਮੈਨੂੰ ਘਰ ਵੀ ਅੱਧਾ ਚਾਹੀਦਾ ਤੇ ਜ਼ਮੀਨ ਵੀ।
ਮੇਰੀ ਗਲਤੀ ਆ,
ਦੇ
ਮੇਰੀ ਗਲਤੀ
ਦੇ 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 ਜ਼ਮੀਨ ਨਾਲੇ ਘਰ ਨੂੰ ਪਿਓ ਇਹਦੇ।
ਦੇ ਬਾਪੂ ਸਟਾਮ ਦੇ ਦੇ ਬਾਪੂ, ਸਟਾਮ ਤੇ ਦਿੱਤੇ।
ਮੇਰੀ ਗਲਤੀ ਸੀਗੀ ਜਿਹੜਾ ਮੈਂ
ਛੇਤੀ ਦੇ।
ਛੇਤੀ ਦੇ ਬਾਪੂ।
ਅਭੀ ਸੋਚ ਸਮਝ ਕੇ ਹੱਥ ਲਾਈ ਮੈਨੂੰ,
ਤੈਨੂੰ ਪਿਆਰ ਕੀਤਾ।
ਮੈਂ ਕੀ ਕਰੇਗਾ? ਤੂੰ ਕਰੇਗਾ ਯਾਰ, ਕਰੇਗਾ
ਮੈਥੋਂ ਬੁਰਾ ਕੋਈ ਨਹੀਂ ਫਿਰ।
ਤੂੰ ਇਹਨੂੰ ਐ ਕਰ, ਓਏ ਪੁਲਿਸ ਨੂੰ ਸੱਦ, ਨੂੰ ਪੁਲਿਸ ਨੂੰ ਫੜਾ।
ਤੂੰ? ਕਰੇਗਾ ਕੀ? ਕਰੇਗਾ ਕੀ ਤੂੰ? ਕੀ ਕਰੇਗਾ?
ਉਹ ਛੱਡ ਪਰਾਂ ਹੋ।
ਐ ਕਿਵੇਂ ਛੱਡੂ ਬਾਪੂ?
ਫਿਰ
ਤੂੰ ਐ ਕਰ, ਰੱਸਾ ਰੱਸੇ ਨਾ ਬੰਨ ਇਹਨੂੰ।
ਜੱਸੀ, ਮੈਨੂੰ ਇਹ ਦੱਸ ਵੀ ਨਾ ਜ਼ਿੰਦਗੀ
ਮੇਰੇ ਤੋਂ ਕੋਈ ਉਮੀਦ ਨਾ ਰੱਖ ਤੂੰ ਹੁਣ, ਹੁਣ ਇਹ ਸਾਰਾ ਕੁਝ ਖਤਮ ਹੋ ਗਿਆ ਆਪਣੇ 'ਚ ਬਸ। ਇਹੋ ਜਿਹੇ ਬੰਦੇ ਨਾਲ ਤਾਂ ਨਾ ਮੈਂ ਹੁਣ ਅੱਗੇ ਨਿਭਾਉਣ ਬਾਰੇ ਸੋਚ ਵੀ ਨਹੀਂ ਸਕਦੀ।
ਅਭੀ ਛੱਡ ਮੈਨੂੰ, ਮੈਂ ਕਹਿ ਰਿਹਾ।
ਮੈਂ ਯਾਰ ਨਹੀਂ ਛੱਡਦਾ ਤੈਨੂੰ। ਕਿਉਂ ਛੱਡਾਂ ਓਏ? ਤੂੰ ਮੇਰੇ ਪਿਓ ਨੂੰ ਮਾਰਨ ਲੱਗ ਗਿਆ ਹੈ।
ਮੇਰੀ ਗੱਲ
ਓਏ ਤੈਨੂੰ ਜ਼ਮੀਨ ਚਾਹੀਦੀ ਤੇ ਤੂੰ ਮੇਰੇ ਪਿਓ ਨੂੰ ਕਿਉਂ ਮਾਰਦਾ ਹੈ? ਜ਼ਮੀਨ ਮੇਰੇ ਪਿਓ ਦੇ ਨਾਂ ਹੈ? ਜ਼ਮੀਨ ਤਾਂ ਸਾਡੇ ਨਾਂ ਹੈ।
ਫਿਰ ਤੁਹਾਡੇ ਨਾਲ ਇਹ ਦਿਓ, ਜੱਸੀ ਦਾ ਵੀ ਤਾਂ ਇਸ ਕਰਕੇ ਹਿੱਸਾ ਹੈ।
ਦੇਵਾਂ ਦੇਈਏ।
ਅਭੀ ਪੁੱਤ ਬਣ ਕੇ ਚਾਹੇ ਇਹਨੂੰ ਪੁਲਿਸ ਨੂੰ ਫੜਾ, ਚਾਹੇ ਇਹਨੂੰ ਘਰੋਂ ਕੱਢ ਦੇ, ਕੁਛ ਮਰਜ਼ੀ ਕਰ।
ਮਾੜਾ ਮੋਟਾ ਤਾਂ ਜਵਾਕ ਬਾਰੇ ਸੋਚ ਲੈਂਦਾ।
ਆਹ ਦੇਖ ਲੈ, ਆਹ ਦੇਖ ਲੈ, ਮੈਂ ਤਾਂ ਉਦੋਂ ਵੀ ਮਰ ਗਿਆ ਸੀ, ਅੱਜ ਹੁਣ ਦੁਬਾਰਾ ਇਹ ਮਾਰਨ ਲੱਗਿਆ ਸੀ ਮੈਨੂੰ ਹੈ।
ਬਾਪੂ ਮੇਰੀ ਗਲਤੀ ਹੈਗੀ, ਇਹੋ ਜਿਹਾ ਬੰਦਾ ਹੀ ਬਸ ਮੇਰੀ ਕਿਸਮਤ 'ਚ ਲਿਖਿਆ ਸੀਗਾ।
ਮੇਰੇ ਕਰਮਾਂ 'ਚ ਇਹੀ ਕੁਛ ਆ ਬਸ।
ਕਰਮ ਮਾੜੇ ਤੇਰੇ ਰੱਬ ਨੇ ਨਹੀਂ ਤਾਂ ਆਪ ਲਿਖੇ ਸੀ। ਉਹਦੇ ਨਾਲ ਸੋਚਿਆ ਵੀ ਮਾਂ-ਬਾਪ ਦੀ ਇੱਜ਼ਤ ਰੋਲ ਕੇ ਜਾਨੀ ਆ ਮੈਂ ਆਹ ਬੰਦੇ ਨਾਲ, ਹੋਊਗਾ ਵੀ ਇਹ ਸਿਰੇ ਦਾ ਨਸ਼ੇੜੀ, ਦੱਸਦੀ ਨਹੀਂ ਹੈਗੀ ਜਾਣ ਕੇ।
ਓਏ ਮਾਰ ਕੇ ਮਿੱਠੀਆਂ ਮਿੱਠੀਆਂ ਗੱਲਾਂ ਇਹਨਾਂ ਦੇ ਦਿਲ 'ਚ ਘਰ ਬਣਾ ਗਿਆ ਤੂੰ। ਮੈਂ ਨਹੀਂ ਤੇਰੇ ਤੇ ਵਿਸ਼ਵਾਸ ਕੀਤਾ, ਮੈਂ ਤਾਂ ਉਦੋਂ ਨਾ ਕਹੀ ਜਾਂਦਾ ਇਹਨਾਂ ਨੂੰ ਵੀ ਇਹ ਬੰਦਾ ਹੈ ਨਹੀਂ ਕਿਸੇ ਕੰਮ ਦਾ ਹੈ ਨਹੀਂ।
ਕੀ ਗੱਲ, ਜੇ ਮੈਂ ਆਪਦਾ ਹੱਕ ਮੰਗ ਲਿਆ, ਜੱਸੀ ਦਾ ਹੱਕ ਮੰਗ ਲਿਆ ਤਾਂ ਮੈਂ ਮਾੜਾ ਹੋ ਗਿਆ ਹੈ?
ਮੈਂ ਤਾਂ ਕੋਈ ਹੱਕ ਨਹੀਂ ਮੰਗਿਆ ਹੈਗਾ, ਤੇਰਾ ਕਾਹਦੇ 'ਚ ਹੱਕ ਆ ਗਿਆ? ਨਾਲੇ ਇਹ ਤੇਰਾ ਘਰ ਨਹੀਂ ਹੈਗਾ, ਮੇਰੇ ਪਿਓ ਨੇ ਬਣਾਇਆ ਸਾਰਾ ਕੁਝ ਉਹਦਾ ਹੈਗਾ।
ਹੱਕ ਮੰਗ ਤੇਰੇ ਮਾਂ-ਬਾਪ ਤੋਂ।
ਉਹ ਦੁੱਖ ਤਾਂ ਇਸੇ ਗੱਲ ਦਾ ਫਿਰ ਨਾ, ਤੂੰ ਹੱਕ ਮੰਗਿਆ ਹੁੰਦਾ ਤੇਰੀ ਮਾਂ ਤੋਂ ਜਾਂ ਤੇਰੇ ਬਾਪ ਤੋਂ ਜਾਂ ਤੇਰੇ ਭਾਈ ਤੋਂ, ਮੈਨੂੰ ਬੋਲਣ ਦੀ ਲੋੜ ਹੀ ਨਹੀਂ ਪੈਂਦੀ ਸੀ।
ਮੇਰੀ ਗੱਲ ਸੁਣ ਮੁੰਡਿਆ ਵੇ, ਇੱਥੇ ਕੋਈ ਹੱਕ ਨਹੀਂ ਤੇਰਾ, ਤੇਰੇ ਮਾਂ-ਪਿਓ ਤੋਂ ਜਾ ਕੇ ਮੰਗ ਜਿਨ੍ਹਾਂ ਨੇ ਜੰਮ ਕੇ ਸਿੱਟਿਆ ਤੂੰ।
ਉਹ ਤਾਂ ਹੁਣ ਮੂੰਹ ਵੀ ਨਹੀਂ ਲਾਉਂਦੇ ਇਹ ਜੀ ਔਲਾਦ ਨੂੰ। ਮੈਨੂੰ ਕੀ ਪਤਾ ਸੀ ਤਾਂ ਕਰਕੇ ਹੀ ਛੱਡੀ ਫਿਰਦੇ ਆ, ਕੀ ਪਤਾ ਉਹਨਾਂ ਨਾਲ ਵੀ ਕੀ ਕੁਛ ਕੀਤਾ ਹੋਊਗਾ। ਤੂੰ ਕੱਲ ਨੂੰ ਲਾਲਚ ਪਿੱਛੇ ਮੇਰਾ ਵੀ ਗਲ ਘੋਟ ਦੇਂਗਾ।
ਜ਼ਬਾਨ ਜ਼ਬਾਨ ਸੰਭਾਲ ਕੇ ਗੱਲ ਕਰ ਜੱਸੀ, ਇਹ ਸੋਚ ਜ਼ਿੰਦਗੀ ਮੇਰੇ ਨਾਲ ਹੀ ਕੱਟਣੀ ਹੈ।
ਬਥੇਰਾ ਤੈਨੂੰ ਜੀ ਜੀ ਕਰਦੀ ਸੀ, ਪਰ ਤੂੰ ਹੁਣ ਉਸ ਲਾਇਕ ਛੱਡਿਆ ਹੀ ਨਹੀਂ ਮੈਨੂੰ।
ਉਹ ਜ਼ਿੰਦਗੀ ਤੇਰੇ ਨਾਲ ਕਿਵੇਂ ਨਿਕਲੂ ਇਹਦੀ ਓਏ? ਜ਼ਮੀਨ ਤੇਰੇ ਕੋਲੇ ਨਹੀਂ, ਘਰ ਤੂੰ ਵੇਚ ਆਇਆ, ਤੂੰ ਤਾਂ ਅਨਾਥ ਹੋਇਆ ਫਿਰਦਾ ਓਏ।
ਸਿਰੇ ਦਾ ਮਲੰਗ ਹੈ।
ਠੀਕ ਹੈ, ਜੇ ਮੇਰੇ ਨਾਲ ਨਹੀਂ ਨਿਕਲਦੀ ਤਾਂ ਰੱਖ ਲਓ ਆਪਦੀ ਕੁੜੀ ਵੀ ਤੇ ਆਪਦਾ ਦੋਤਾ ਵੀ।
ਰੱਖ ਲਾਂਗੇ, ਇਹ 'ਚ ਕੀ ਹੈ? ਤੇਰਾ ਕੁਛ ਨਹੀਂ ਬੱਲੂ, ਤੂੰ ਨਿਕਲ।
ਲੱਖ ਲਾਣ ਤਾਂ ਪੈਣੀ ਆ, ਦੁਨੀਆ ਜਿਉਣ ਨਹੀਂ ਦਿੰਦੀ ਬਾਪੂ।
ਓਏ
ਬਾਪੂ ਐ ਕਿਵੇਂ ਨਿਕਲ ਯਾਰ, ਮੈਂ ਪੁਲਿਸ ਨੂੰ ਫੋਨ ਕਰੂੰਗਾ, ਐ ਕਿਵੇਂ ਨਿਕਲ?
ਉਹ ਪੁਲਿਸ ਨੂੰ ਕਰ ਭਾਵੇਂ ਜਿਹਨੂੰ ਮਰਜ਼ੀ, ਭਾਵੇਂ ਫੌਜ ਸੱਦ ਲੈ, ਠੀਕ ਹੈ ਨਾ? ਜੋ ਮੈਂ ਕਰਨਾ ਸੀ ਉਹ ਮੈਂ ਕਰਤਾ।
ਮਾੜੀ ਮੋਟੀ ਬੇਸ਼ਰਮੀ ਆਉਂਦੀ ਆ, ਹਲੇ ਵੀ ਉੱਚੀ ਆਵਾਜ਼ 'ਚ ਗੱਲ ਕਰੀ ਜਾਨਾ। ਬਸ ਇੱਥੇ ਹੀ ਚੁੱਪ ਕਰ ਜਾ, ਬਹੁਤ ਹੋ ਗਿਆ ਹੁਣ ਤੇਰਾ।
ਉਹ ਇਹਨੂੰ ਕਾਦੀ ਸ਼ਰਮ ਹੈ ਸਿਰਾ, ਤੂੰ ਹੀ ਦਿਮਾਗ ਤੇਰਾ ਖਰਾਬ ਹੋ ਗਿਆ ਤੇ ਪਿੱਛੇ ਲੱਗ ਕੇ। ਇਹ ਤਾਂ ਉਦੋਂ ਦੀ ਚਾਲ 'ਚ ਫਿਰਦਾ ਹੈ ਵੀ ਹੈ ਇਹਨੂੰ ਫਸਾ ਕੇ ਮੁੜ ਕੇ ਨਾ ਸਾਰਾ ਕੁਝ ਹੜੱਪੂ।
ਮੈਨੂੰ ਕੀ ਪਤਾ ਸੀ ਬਾਪੂ ਕਿ ਮੈਂ ਇਹੋ ਜਿਹਾ ਲੱਭਿਆ ਹੈਗਾ।
ਹੂੰ
ਤੂੰ ਜੱਸੀ ਭੁੱਲ ਗਈ ਇਹਨਾਂ ਦੀਆਂ ਗੱਲਾਂ 'ਚ ਆ ਕੇ ਜੋ ਤੂੰ ਬੋਲ ਰਹੀ ਹੈ ਨਾ, ਇਹ ਗੱਲਾਂ ਤੈਨੂੰ ਬਹੁਤ ਦੂਰ ਲੈ ਕੇ ਜਾਣਗੀਆਂ।
ਮੈਨੂੰ ਤੇਰੇ ਤੇ ਮਾਣ ਸੀਗਾ ਕਦੇ ਵੀ ਠੀਕ ਹੈ ਤੂੰ ਕੁਝ ਕਮਾਉਂਦਾ ਨਹੀਂ ਹੈਗਾ, ਪਰ ਘੱਟੋ ਘੱਟ ਮਾੜਾ ਬੰਦਾ ਤਾਂ ਨਹੀਂ ਹੈਗਾ, ਪਰ ਅੱਜ ਤੂੰ ਉਹ ਵੀ ਦਿਖਾਤਾ।
ਮਾੜਾ ਬੰਦਾ ਨਹੀਂ ਹੈ ਹਲੇ, ਮਾੜਾ ਬੰਦਾ ਨਹੀਂ।
ਕਹਿੰਦੀ ਦਿਖਿਆ ਤਾਂ।
ਆ ਦੇਖ ਲੈ, ਆਪਦੀ ਔਕਾਤ ਦਿਖਾਈ ਤਾਂ ਜਾਂਦਾ ਹੈ। ਕਾਇ ਦਿਨਾਂ ਦਾ ਇੱਥੇ ਬੈਠਾ ਹੈਗਾ, ਬੇਸ਼ਰਮ ਹੋਇਆ ਜਮਾ, ਕੱਢਣ ਨੂੰ ਤਿਆਰ ਹੋ ਰਿਹਾ, ਕੁੱਟਣ ਨੂੰ ਤਿਆਰ ਹੋ ਰਿਹਾ, ਨਿਕਲਦਾ ਨਹੀਂ ਇਹ।
ਓਏ ਸਾਰਾ ਕੁਝ ਤੇਰਾ ਕਰਿਆ ਕਰਾਇਆ ਹੈ, ਬਹੁਤ ਬਿਲਕਿਆ ਮੈਂ ਨਾ ਜਮਾਈ ਭਾਈ ਐ, ਇਹ ਤਾਂ ਨਾਗ ਐ ਸਿਰੇ ਦਾ।
ਮੈਂ ਕੁੜੀ ਨੂੰ ਕੁੜੀ ਨੂੰ ਕਿਹਾ ਸੀ ਮੈਂ, ਇਹਨੂੰ ਨਹੀਂ ਕਿਹਾ ਸੀ ਵੀ ਇਹ ਵੀ ਮੰਗ ਆ ਜੇ। ਮੈਂ ਤਾਂ ਕੱਲੀ ਕੁੜੀ ਲਿਆਂਦੀ ਸੀਗੀ ਜਦੋਂ ਬੇਸ਼ਰਮ ਛੱਡ ਕੇ ਵਗ
ਹੂੰ
ਇੱਕ ਗੱਲ ਸੁਣ ਲੈ ਮੇਰੀ, ਮੇਰਾ ਪੁੱਤ ਨਾ ਤੈਨੂੰ ਕਦੇ ਪਿਓ ਨਹੀਂ ਕਹਿੰਦਾ ਹੈਗਾ, ਇਹ ਜੇ ਸੜੇ ਹੋਏ ਬੰਦੇ ਨੂੰ।
ਗਿਆ।
ਅੱਛਾ, ਕਿਹਨੂੰ ਕਹੂਗਾ?
ਮੈਂ
ਦੱਸ ਮੈਨੂੰ ਕਿਹਨੂੰ ਕਹੂਗਾ?
ਕਿਸੇ ਨੂੰ ਮਰਜ਼ੀ ਕਹੇ ਯਾਰ, ਤੈਨੂੰ
ਓਏ ਤੂੰ ਬੋਲਦਾ
ਹੈਗੀ ਆ ਮੈਂ
ਕੀ?
ਕਿਵੇਂ ਓਏ?
ਇਕੱਲੀ।
ਨਾ ਤੂੰ ਬੋਲਦਾ ਕਿਵੇਂ ਇਹ?
ਚੁੱਪ ਰਹਿ ਵੀ, ਮੈਂ ਆਪਦੀ ਘਰ ਵਾਲੀ ਨਾਲ ਗੱਲ ਕਰ ਰਿਹਾ।
ਤੈਨੂੰ ਆਏ ਪਤਾ ਵੀ ਇਹ ਗੱਲ ਕਿੱਧਰ ਜਾਂਦੀ ਹੈ?
ਘਰ ਵਾਲੀ ਨਾਲ ਗੱਲ ਕਰ ਰਿਹਾ? ਓਏ ਸਾਡੀ ਵੀ ਧੀ ਐ ਇਹ, ਹੱਦ ਪਾਉਣਾ ਸਾਡੇ ਸਾਹਮਣੇ ਪੁੱਠਾ ਬੋਲਦਾ, ਵਿਚਾਲੋਂ ਚੀਰ ਦੂੰ।
ਨਾਲੇ ਤੂੰ ਕਿੱਧਰ ਜਾ ਰਹੀ ਹੈ ਜੱਸੀ? ਤੂੰ ਸੋਚ, ਜੋ ਕੁਝ ਵੀ ਕੀਤਾ ਹੈ, ਜੋ ਵੀ ਮੈਂ ਕਰ ਰਿਹਾ, ਤੇਰੇ ਵਾਸਤੇ ਹੀ ਕਰ ਰਿਹਾ।
ਅੱਛਾ, ਮੇਰੇ ਪਿਓ ਨੂੰ ਤਾਂ ਗਲ ਘੁੱਟ ਕੇ ਮਾਰਨ ਲੱਗਿਆ ਸੀਗਾ, ਉਹ ਮੇਰੇ ਵਾਸਤੇ ਸੀ, ਮੈਨੂੰ ਖੁਸ਼ੀ ਹੁੰਦੀ।
ਤੂੰ ਤਾਂ ਟੁਕੜਾ ਖਵਾਇਆ ਨਹੀਂ ਜਾਂ ਕੁੜੀ ਨੂੰ, ਸਾਡੀ ਜ਼ਮੀਨ ਨਾਲ ਟੁਕੜੇ ਖਵਾਵੇਂਗਾ ਤੂੰ ਹੈ ਵੱਡਾ ਸਿਆਣਾ।
ਉਹ ਵੀ ਵੇਚ ਕੇ ਖਾ ਜੂ, ਵੇਚ ਕੇ ਖਾ ਜੂ, ਉਸੇ
ਹਾਂ
ਮਾਫੀ ਮੰਗ ਲਾ ਹਲੇ ਵੀ ਜੇ ਮਾੜੀ।
ਤੇ ਅੱਖ ਹੈ।
ਕੋਈ ਮਾਫੀ ਨਹੀਂ ਮੰਗਦਾ, ਸਿਰਫ ਮੈਨੂੰ ਇੱਕ ਗੱਲ ਦੱਸ ਵੀ ਤੂੰ ਮੇਰੇ ਨਾਲ ਚੱਲ ਰਹੀ ਹੈ ਜਾਂ ਨਹੀਂ?
ਮਾਫੀ? ਇਹ ਤੋਂ ਕੀ ਮਾਫੀ ਮੰਗਾਉਣੀ ਆ ਮੈਂ ਛੜੇ ਹਾਣ ਤੋਂ?
ਮੈਂ
ਓਏ ਇਹ ਤਾਂ ਜਾਂਦੀ ਨਹੀਂ ਓਏ, ਇਹ ਤਾਂ ਜਾਂਦੀ ਨਹੀਂ।
ਠੀਕ ਹੈ,
ਉਹ ਤੂੰ ਇਹਨੂੰ ਫੜਾ ਯਾਰ ਪੁਲਿਸ ਨੂੰ ਫੋਨ ਕਰਕੇ।
ਤੈਨੂੰ ਹਲੇ ਵੀ ਲੱਗਦਾ ਵੀ ਮੈਂ ਤੇਰੇ ਨਾਲ ਜਾਊਂਗੀ?
ਇਹ ਜਾਂਦੀ ਨਹੀਂ। ਬਾਪੂ ਤੂੰ ਯਾਰ ਦੇਖੀ ਕਿਉਂ ਜਾਂਦਾ ਇਹਨੂੰ ਯਾਰ?
ਵੀ
ਫੋਨ ਕਰ, ਪੁਲਿਸ ਨੂੰ ਫੋਨ ਕਰ।
ਅਭੀ ਗੱਲ ਸੁਣ ਮੇਰੀ,
ਮੈਂ ਪੁਲਿਸ ਨੂੰ ਵੀ ਫੋਨ ਕਰੂੰ ਤੇ ਇਹਨੇ ਯਾਰ ਮੇਰੇ ਲਾਉਂਗਾ ਥਾਪੜੇ
ਤੂੰ ਜਿਹਨੂੰ ਮਰਜ਼ੀ ਕਰ ਯਾਰ ਫੋਨ,
ਵੀਰੇ
ਲਾਉਂਗਾ।
ਦੇਖ ਲਾਂਗੇ, ਬਾਹਰ ਆ ਜਾ, ਪਤਾ ਲੱਗ ਜੂ।
ਬਾਪੂ ਬਾਪੂ ਐ ਕਰ, ਇਹਨੂੰ ਮੈਂ ਕਿਤੇ ਨਹੀਂ ਜਾਣਦਾ, ਤੂੰ ਰੱਸਾ ਰੁੱਸਾ ਲੈ ਕੇ ਇਹਨੂੰ ਮੈਂ ਭੱਜਣ ਨਹੀਂ ਦੇਣਾ।
ਓਏ ਤੂੰ ਮੇਰੀ ਗੱਲ ਸੁਣ, ਮੈਂ ਕਿਤੇ ਨਹੀਂ ਭੱਜਦਾ, ਤੂੰ ਬੁਲਾ ਜਿਹਨੂੰ ਬੁਲਾਉਣਾ ਹੈ, ਬੁਲਾ ਜਿਹਨੂੰ ਬੁਲਾਉਣਾ ਹੈ।
ਹਾਂ ਕੋਈ ਨਹੀਂ, ਬੁਲਾਵਾਂਗੇ ਸਾਰਿਆਂ ਨੂੰ ਬੁਲਾਵਾਂਗੇ, ਦੇਖਾਂਗੇ ਤੇਰੇ ਨਾਲ ਸਮਾਰ ਕੇ ਦੋ ਦੋ ਹੱਥਾਂ।
ਐਂ ਕਰ, ਇਹਨੂੰ ਫੜ ਕੇ ਰੱਖ, ਪਹਿਲੇ ਦੀ ਆਕੜ ਕੱਢਦੇ ਆ ਫਿਰ ਅੱਜ।
ਕੋਈ ਨਹੀਂ, ਦੇਖ ਲੂੰਗਾ।
ਪਰ ਜਦੋਂ ਮੈਨੂੰ ਪਹਿਲਾਂ ਪੁਲਿਸ ਨੂੰ ਲਾਉਣ ਦੇ ਫੋਨ ਤੇਰੀ,
ਤੂੰ ਜਿਹਨੂੰ ਮਰਜ਼ੀ ਬੁਲਾ, ਮੈਂ ਕਹਿ ਰਿਹਾ ਨਾ ਕਿਤੇ ਨਹੀਂ ਜਾਂਦਾ।
ਮੈਂ ਫੋਨ ਲਾਉਣਾ ਵੀਰੇ।
ਆ
ਤੁਹਾਡਾ ਦਿਮਾਗ ਖਰਾਬ ਹੋ ਰਿਹਾ ਕੀ? ਕਿਵੇਂ ਗੱਲ ਕਰੀ ਜਾਂਦੇ ਹੋਗੇ?
ਤੂੰ ਮੈਨੂੰ ਬੋਲ ਰਹੀ ਹੈ, ਤੂੰ ਇਹਨਾਂ ਨੂੰ ਨਹੀਂ ਕਹਿ ਸਕਦੀ?
ਉਹ ਸਾਰੇ ਮੇਰੇ ਆਪਦੇ ਨੇ,
ਤੇਰੇ ਸਾਹਮਣੇ ਮੇਰੀ ਬੇਇੱਜ਼ਤੀ ਕਰਨ ਲੱਗ ਰਹੇ ਇਹ।
ਘੱਟੋ ਘੱਟ ਤੇਰੇ ਵਰਗੀ ਗਿਰੀ ਹਰਕਤ ਤਾਂ ਨਹੀਂ ਕਰਦੇ ਉਹ। ਲਾਲਚ ਪਿੱਛੇ ਪਤਾ ਨਹੀਂ ਕੀ ਕੁਛ ਕਰਨ ਨੂੰ ਤਿਆਰ ਹੋ ਗਿਆ।
ਹਰਕਤ ਨਹੀਂ ਕਰ। ਕੋਈ ਨਹੀਂ, ਬਾਹਰ ਹੀ ਖੜਾ ਮੈਂ, ਸੱਦ ਲਓ ਜਿਹਨੂੰ ਬੁਲਾਉਣਾ ਤੁਸੀਂ।
ਵੇ ਮੁੰਡਿਆ, ਵੇ ਹੋ ਗਿਆ, ਭੱਜ ਕੇ ਫੜ ਲੈ, ਬਾਹਰ ਖੜਾ ਕਹਿੰਦਾ ਭੱਜੂਗਾ ਭੱਜੂਗਾ, ਭੱਜ ਲੈ।
ਉਹ ਬਾਹਰ ਕਾਹਨੂੰ ਖੜਿਆ?
ਕੋਈ ਨਾ,
ਮੇਰੀ ਕਿਸਮਤ ਮਾੜੀ ਆ, ਇਹੋ ਜਿਹਾ ਬੰਦਾ ਮੇਰੇ ਪੱਲੇ ਪੈ ਗਿਆ। ਕੀ ਕੁਝ ਸੋਚਿਆ ਸੀ ਮੈਂ, ਸੋਚਿਆ ਸੀ ਸਾਰਾ ਕੁਝ ਠੀਕ ਹੋ ਜਾਊਗਾ, ਇਹਨੇ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ।
ਕੋਈ ਨਾ ਜੱਸੀ,
ਆਪਦੇ ਆਪ ਕਰੀਏ ਤਾਂ ਮਾੜੀ ਕਿਸਮਤ, ਨਾਲੇ ਮੈਨੂੰ ਨੀਵਾਂ ਚੁਕਾਤਾ ਮੁੰਡੇ ਸਾਹਮਣੇ, ਨਾਲੇ ਤੇਰੇ ਪਿਓ ਸਾਹਮਣੇ।
ਮੇਰਾ ਵੀ ਤਾਂ ਮਾਣ ਟੁੱਟ ਗਿਆ ਮਾਂ, ਮੈਂ ਆਪਦੇ ਜਵਾਕ ਨੂੰ ਕੀ ਜਵਾਬ ਦੂੰਗੀ?
ਮਾਨ ਟੁੱਟ
ਉਹਦਾ ਪੁੱਤ ਚੋਰ ਹੈਗਾ, ਉਹਦਾ ਪੁੱਤ ਮੇਰੇ ਹੀ ਪਿਓ ਨੂੰ ਮਾਰਨ ਨੂੰ ਫਿਰਦਾ ਸੀ।
ਬਸ ਚੁੱਪ ਕਰ ਜਾ ਜੱਸੀ। ਹੁਣ ਰੋਣ ਦਾ ਕੀ ਫਾਇਦਾ, ਪਛਤਾਵੇ ਦਾ ਕੀ ਫਾਇਦਾ? ਇਹ ਤਾਂ ਪਹਿਲਾਂ ਸੋਚਣਾ ਸੀ ਨਾ ਤੂੰ ਇਹ ਕੁਛ ਕਰਨ ਤੋਂ ਪਹਿਲਾਂ। ਉਦੋਂ ਤਾਂ ਅੱਖਾਂ ਫੁੱਟੀਆਂ ਹੋਈਆਂ ਸੀਗੀਆਂ ਵੀ ਨਾ ਉਹ ਮੈਨੂੰ ਪਿਆਰ ਕਰਦਾ ਤੇ ਮੈਂ ਉਹਨੂੰ ਕਰਦੀ ਆਂ। ਆਪਦੇ ਘਰ ਦੀ ਇੱਜ਼ਤ ਤੱਕ ਰੋਲਤੀ। ਆਹ ਦੇਖ ਲੈ ਹੁਣ ਫਿਰ ਕੀ ਕੁਛ ਕਰਦਾ ਉਹ।
ਹੁਣ ਹਲੇ ਪਤਾ ਨਹੀਂ, ਹਲੇ ਪਤਾ ਨਹੀਂ ਕੀ ਕੁਛ ਬਣ ਕੇ ਨਿਬੜੂਗਾ, ਹਲੇ ਕੋਈ ਪਤਾ ਨਹੀਂ।
ਪਿਆਰ ਦੀ ਮਾਰੀ ਤਾਂ ਮਰ ਗਈ ਬਸ ਅੱਜ ਮੈਂ।
ਜੇ ਇਹਨਾਂ ਦੇ ਹੱਥੋਂ ਮਰ ਗਿਆ, ਜੇ ਬੰਨ ਲਿਆ, ਕਥੋਂ ਸੱਟ ਵੱਜ ਗਈ, ਸਾਰੀ ਉਮਰ ਇਹ ਜੇਲ੍ਹ 'ਚ ਬੈਠੇ ਰਹਿਣਗੇ।
ਮਾਂ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਹੀ ਸਾਰੀਆਂ ਗਲਤੀਆਂ ਹੋਈਆਂ ਨੇ, ਮੈਂ ਜ਼ਿੰਮੇਵਾਰ ਹਾਂ ਸਾਰੇ ਕਾਸੇ ਦੀ। ਜੇ ਮੈਂ ਨਾ ਇੱਥੇ ਹੁੰਦੀ ਬਾਪੂ ਨੂੰ ਕੁਛ ਨਹੀਂ ਹੋਣਾ ਸੀ ਐਵੇਂ।
ਕੀ ਕਹਾਂ, ਕੀ ਕਹਾਂ ਹੁਣ ਮੈਂ ਤੈਨੂੰ?
ਮੇਰੇ ਕਰਕੇ ਹੀ ਸਭ ਹੋ ਰਿਹਾ।
ਬਸ ਚੁੱਪ ਕਰ ਜਾ ਚੰਗਾ।
ਚੱਲ ਕੋਈ ਨਾ ਜੱਸੀ, ਤੇਰਾ ਵੀ ਇਹਦੇ ਵਿੱਚ ਕੀ ਕਸੂਰ ਹੈਗਾ? ਤੈਨੂੰ ਕਿਹੜਾ ਪਤਾ ਸੀ ਵੀ ਉਹ ਇਹ ਕੁਛ ਕਰੂਗਾ ਤੇਰੇ ਨਾਲ।
ਮੇਰੇ ਸਾਲੇ ਨੇ ਹੋਰ ਇਦਾਂ ਕੁੱਟਤਾ ਨਹੀਂ। ਕਿਉਂ ਓਏ ਟੱਪ ਗਿਆ?
ਭੱਜ ਗਿਆ ਬਾਪੂ।
ਭੱਜ ਕੇ ਤਾਂ
ਬਥੇਰਾ ਕਿਹਾ ਤੈਨੂੰ ਮੈਂ ਰੱਸਾ ਚੱਕ ਲਿਆ, ਬੰਨਾਂਗੇ ਸਾਲੇ ਨੂੰ।
ਉਹ ਕਿੱਥੇ ਜਾਊ ਭੱਜ ਕੇ? ਤੜਕੇ ਪੰਜ ਮਿੰਟਾਂ 'ਚ ਚੱਕ ਲੂ ਪੁਲਿਸ ਹੈ, ਤੜਕੇ ਨਾ ਧਰਾਂਗੇ ਤਾਂ ਆਪਾਂ।
ਕੋਈ ਸਬੂਤ ਨਹੀਂ ਹੈਗਾ ਬਾਪੂ, ਪੁਲਿਸ ਵੀ ਕਾਹਦੇ ਆਧਾਰ ਤੇ ਲੈ ਕੇ ਜਾਵੇ?
ਸਬੂਤ ਦਾ ਕੁੜੀ ਤੋਂ ਦਬਾਵਾਂਗੇ ਬਿਆਨ, ਸਬੂਤ ਕਿਉਂ ਨਹੀਂ?
ਪਹਿਲਾਂ ਤਾਂ ਕੁੜੀ ਨਾਲ ਗੱਲ ਕਰੋ, ਉਹ ਤੋਂ ਪੁੱਛੋ ਵੀ ਤੂੰ ਬਿਆਨ ਦੇਵੇਂਗੀ? ਇਹੀ ਜੀ ਜਾਂ ਮੌਕੇ ਤੇ ਮੁੱਕਰ ਜੂਗੀ।
ਮੁੱਕਰ ਜੂਗੀ ਫਿਰ ਇਹਨੂੰ ਵੀ ਕਹਿ ਦਾਂਗੇ ਜਾਂ ਵਗ ਜਾ ਮਰ ਫਿਰ ਹੈ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੁਸੀਂ ਇਹਨੂੰ ਕਿਉਂ ਰੱਖਿਆ, ਨਾਲ ਇਹਨੂੰ ਘਰੋਂ ਕੱਢਣਾ ਸੀ।
ਓਏ ਮੈਂ ਕਿੱਦੇ ਇਹਨੂੰ ਕਿਹਾ ਵੀ ਘਰੇ ਆ ਜਾ, ਆ ਤੇਰੇ ਲਈ ਮਾਂ ਐ ਸਾਰੇ ਸਿਆਪਿਆਂ ਦੀ ਜੜ ਉਹਦੇ ਦੀ ਲੱਗ ਰਹੀ ਆ, ਆਪਣੀ ਕੁੜੀ ਐ ਕਿੱਥੇ ਜਾਊ? ਉਹ ਮਗਰੀ ਦੋਤਾ ਆ ਗਿਆ। ਚਲ ਉਹ ਜਵਾਕ ਦਾ ਤਾਂ ਕੀ ਕਸੂਰ ਆ ਫਿਰ ਹੈ? ਕਸੂਰ ਤਾਂ ਇਹਨਾਂ ਦਾ ਮੇਰੇ ਸਾਲਿਆਂ ਦਾ।
ਕਮਾਲ ਦੀ ਗੱਲ ਆ, ਦੇਖ ਲੈ ਕਿੱਡੀ ਪਲੈਨਿੰਗ ਆ, ਐਡੀ ਪਲੈਨਿੰਗ ਸਾਲੇ ਦੀ।
ਸਕੀਮ ਇਹਦੀ ਸ਼ੁਰੂ ਤੋਂ ਇਹੀ ਸੀ ਹੈ, ਆ ਕੁੜੀ ਭੋਲੀ ਇਹਦੇ ਮਗਰ ਲਾਗੀ ਦੀਆਂ ਗੱਲਾਂ 'ਚ ਆ ਗਈ।
ਕੋਈ ਉਹਦੇ ਕੋਲੇ ਜ਼ਮੀਨ ਨਹੀਂ ਹੋਣੀ, ਕੋਈ ਇਹਦੇ ਕੋਲੇ ਘਰ ਨਹੀਂ ਹੋਣਾ, ਇਹ ਤਾਂ ਪਹਿਲੀ ਮਲੰਗ ਤੁਰਿਆ ਫਿਰਦਾ।
ਉਹ ਕਿਹੜਿਆਂ ਹੁੰਦੀਆਂ ਨੇ ਜ਼ਮੀਨਾਂ ਯਾਰ, ਤੁਰੇ ਜਾਂਦੇ ਜਿਹੜੇ ਗੱਲਾਂ ਬਾਤਾਂ ਕਰਦੇ ਨੇ, ਕੁਛ ਨਹੀਂ ਹੁੰਦਾ। ਮੈਂ ਨੀ ਇਹਨਾਂ ਨੂੰ ਸਮਝਦਾ, ਇਹ ਬੌਲੀਆਂ ਹੁੰਦੀਆਂ ਨੇ ਕੁੜੀਆਂ ਜਿਹੜੀਆਂ ਮਗਰ ਲੱਗ ਜਾਂਦੀਆਂ ਨੇ, ਪਿੱਛੋਂ ਨਾਲੇ ਤਾਂ ਮਾਂ ਪਿਓ ਕਰੀ ਜਾਂਦੀਆਂ ਨਾਲੇ ਭੁੱਖੀਆਂ ਮਰਦੀਆਂ ਨੇ ਫਿਰ।
ਤੂੰ ਠੀਕ ਆ ਬਾਪੂ?
ਉਹ ਠੀਕ ਆ, ਮੈਂ ਤਾਂ ਸ਼ੁਕਰ ਹੈ ਰੱਬ ਦਾ ਤੁਸੀਂ ਮੌਕੇ ਤੇ ਆ ਗਏ, ਕੀ ਪਤਾ ਕੀ ਬਣਦਾ।
ਮੈਨੂੰ ਮੌਕੇ ਤੇ ਲਿਆਉਣ ਵਾਲੀ ਵੀ ਕੁੜੀ ਹੋਈ ਆ ਆਪਣੇ ਵਾਲੀ।
ਓਹੋ ਫਿਰ ਇਹ ਕੰਮ ਕਰਾਉਣ ਵਾਲੀ ਵੀ ਕੁੜੀ ਆ, ਬਚਾਉਣ ਵਾਲੀ ਵੀ ਕੁੜੀ ਆ। ਹੁਣ ਦੱਸ ਕੀ ਕਰੀਏ ਫਿਰ?
ਇਹੀ ਤਾਂ ਸਮਝ ਨਹੀਂ ਆਉਂਦੀ ਹੈਗੀ ਗੱਲ ਦੀ ਵੀ ਇਹ ਚੱਲੀ ਕੀ ਜਾਂਦਾ, ਵੀ ਇਹ ਕੁੜੀ ਸੋਚ ਕੀ ਰਹੀ ਆ, ਇਹ ਆਪਣੇ ਕਨੀ ਆ ਕਿ ਉਹਦੇ ਕਨੀ ਆ? ਮਿੰਟ 'ਚ ਉਹਦੇ ਕਨੀ ਹੋ ਕੇ ਖੜ ਜਾਂਦੀ ਆ।
ਉਹ ਇਹਨਾਂ ਦਾ ਕੁਛ ਨਹੀਂ ਜਾਣਾ, ਉਹ ਬਲੂਰ ਦੀ ਜ਼ਿੰਦਗੀ ਖਰਾਬ ਹੋਊਗੀ। ਇਹਨੂੰ ਮੈਨੂੰ ਤਾਂ ਲੱਗਦਾ ਕੁੜੀ ਜੀ ਨੂੰ ਤੁਸੀਂ ਪੁੱਛ ਲਓ, ਤੇਰੀ ਮਾਂ ਦੇ ਲਵੇ ਬਿਠਾ ਕੇ ਕਹਦੇ ਤੇਰੇ ਨਾਲ ਤਲਾਕ ਤਲੂਕ ਕਰ ਲੈ, ਜੇ ਹੁੰਦਾ ਇਹ ਬੰਦਾ ਨਹੀਂ ਪਾਰ ਲਾਉਂਦਾ। ਇਹ ਤਾਂ ਸਾਰੀ ਉਮਰ ਆਪਾਂ ਨੂੰ ਰਿੰਡ ਲੱਗੂ। ਮੇਰਾ ਸਾਲਾ ਤੀਜੇ ਦਿਨ ਆਇਆ ਕਰੂ ਇੱਥੇ ਲੈ ਕੇ ਬੰਦੇ, ਕੱਲਾ ਆ ਜਾਣਾ ਭਾਈ, ਕੀ ਕੱਢੇਗਾ ਲੜਕੇ?
ਉਹ ਤਾਂ ਗੱਲ ਫਿਰ ਬਾਪੂ ਤੂੰ ਕਰੇਗਾ, ਮੈਂ ਥੋੜੀ ਕਰ ਸਕਦਾ। ਤੂੰ ਕਹਿ ਮਾਂ ਨੂੰ।
ਹੁਣ ਤਾਂ ਭੂਤ ਸਵਾਰ ਹੋਇਆ ਸੀ ਜਿਹੜਾ ਪਿਆਰ ਦਾ ਮਿਲਦਾ ਉਤਰ ਗਿਆ ਹੋਊ, ਹੁਣ ਤਾਂ ਨਹੀਂ ਪਤਾ ਜਵਾਬ ਦੇ ਹੀ ਦੇਵੇ।